77 ਪਾਰਟੀ ਆਮਾਤਕੀ ਪਾਰਟੀ ਨੂੰ ਹਰੇਕ ਪ੍ਰਸਤੀ ਨੂੰ ਜਿੱਤਣ ਵਾਸਤੇ ਤਿਆਰ-ਬਰ-ਤਿਆਰ ਸੀ ਕੱਲ ਵੀ ਅਸੀਂ 14 ਤੋਂ ਲੈ ਕੇ 25 ਤੱਕ ਇੱਥੇ ਨਾਮਜ਼ਦਗੀਆਂ ਦਾਖਲ ਕਰਵਾਉਣ ਵਾਸਤੇ ਪਹੁੰਚੇ ਸੀ ਤੇ ਤੁਹਾਡੇ ਸਾਹਮਣੇ ਆ 77 ਪਾਰਟੀ ਆਮਾਤਕੀ ਪਾਰਟੀ ਨੇ ਲੋਕਤੰਤਰ ਦੀ ਕੱਲ ਵੱਜ ਕੇ ਧਜੀਆਂ ਢਾਈ ਇਹਨਾਂ ਨੇ ਫਾਇਲਾ ਵੀ ਖੋਈਆਂ ਪੂਰੀ ਗੁੰਡਾਗਰਦੀ ਵੀ ਕੀਤੀ ਭਾਰਤੀ ਜਨਤਾ ਪਾਰਟੀ ਦੇ ਸਿਪਾਈ ਇਹਨਾਂ ਨੂੰ ਹਰੇਕ ਟੱਕਰ ਦੇਣ ਵਾਸਤੇ ਤਿਆਰ ਪਰ ਤਿਆਰ ਤੇ ਕੱਲ ਵੀ ਇਹਨਾਂ ਦੇ ਇਦਾਂ ਦੇ ਮਾਹੌਲ ਦੇ ਬਾਅਦੂਤ ਵੀ ਅਸੀਂ ਆਪਣੀਆਂ ਨਾਮਜ਼ਦਗੀਆਂ ਭਰਨ ਦੇ ਵਿੱਚ ਜਮ੍ਹਾਂ ਕਰਾਉਣ 'ਚ ਸਫਲ ਰਹੇ ਹਾਂ ਨਾ ਕਿਸੇ ਤਰੀਕੇ ਦੇ ਨਾਲ ਸਿਰਫ ਉਹ ਮਾਹੌਲ ਖਰਾਬ ਕਰਨ ਵਾਸਤੇ ਸਤਾਧਰ ਪਾਰਟੀਆਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਬਿਠਾਇਆ ਸੀ ਪਾਜੂ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ ਆ ਕਿ ਤਰਨਤਾਰ ਜ਼ਿਲ੍ਹਾ ਪਹਿਲਾਂ ਹੀ ਤਾਲਿਬਾਨ ਦਾ ਜਿਹੜਾ ਰੂਪ ਧਾਰਨ ਕਰ ਕਿ ਜਿੱਥੇ ਤੁਹਾਡੇ ਸਾਹਮਣੇ ਆ ਨਸ਼ਾ ਲੁੱਟਕ ਸੁੱਟ ਗੈਂਗਸਟਰਵਾਦ ਫਰੋਧੀਆਂ ਮੰਗਣ ਵਾਲਿਆਂ ਦੀ ਪਰਮਾਰਾ ਤੇ ਮੈਂ ਉੱਥੇ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਤੁਹਾਡੇ ਅੱਗੇ ਬੇਨਤੀ ਆ ਲੋਕਤੰਤਰ ਦੀ ਬਹਾਲੀ ਆਸਤੇ ਕਿ ਜਿਹੜੇ ਆ ਗੁੱਡਾਂ ਅੰਸਰ ਤੁਰੇ ਫਿਰਦੇ ਆ ਇਹਨਾਂ ਨੂੰ ਸਾਈਡ ਤੇ ਕਰੋ ਉਹ ਫਾਈਲ ਜਿਹੜੀ ਅਸੀਂ ਜਮ੍ਹਾਂ ਕਰਾਉਣਾ ਸੀ ਅੱਜ ਸਮੂੱਚੇ ਸਾਥੀਆਂ ਦੇ ਨਾਲ ਪਹੁੰਚੇ ਮਾਤਾ ਇੱਕੀ ਅਪੀਲ ਕਰਦਾ ਇਸ ਸਤਾਧਾਰਾ ਨਾ ਮੀ ਪਾਰਟੀ ਨੂੰ ਕਿ ਜਿਹਦੀਆਂ ਬਾਹਾਂ 'ਚ ਜੋਰ ਹੁੰਦਾ ਨਾ ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ ਇਹਨਾਂ ਨੂੰ ਲੱਗਦਾ ਕਿ 3 ਸਾਲ ਇਹਨਾਂ ਬੜਾ ਵਧੀਆ ਕੰਮ ਕੀਤਾ ਤੇ ਕਾਗਜ਼ਾਂ ਦੇ ਵਿੱਚ ਕਦੇ ਵੀ ਰਦੋ ਬਦਲ ਨਹੀਂ ਕਰਨ ਇਹਨਾਂ ਨੂੰ ਦਿਸ ਰਿਹਾ ਕਿ ਜਿਦਾ ਇਹਨਾਂ ਦੇ ਦਿੱਲੀ ਦੇ ਵਿੱਚ ਇਹਨਾਂ ਦਾ ਝਾੜੂ ਦਾ ਢੀਲਾ ਢੀਲਾ ਹੋਇਆ ਇਹਨਾਂ ਨੂੰ ਡਰਸਤਾ ਰਿਹਾ ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ ਤਰੰਤਰਨ ਸ਼ਹਿਰ ਵਾਸੀਆਂ ਨੇ ਹੁਣ ਮਨ ਬਣਾਇਆ ਉਹਨਾਂ ਦੇ ਦਿਲ ਚ ਚਾਹਵ ਕੇ ਅਸੀਂ ਪਹਿਲੀ ਵਾਰ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਵੋਟ ਪਾਉਣੇ ਆ ਪੂਰੀ ਜੋਸ਼ ਨਾਲ ਹੁਸ਼ ਨਾਲ ਅਸੀਂ ਕੱਲ ਵੀ ਕਰਵਾਏ ਸੀ ਕੈਂਡੀਡੇਟ ਦੇ ਰਹਿ ਗਏ ਸੀ ਉਹ ਅੱਜ ਅੰਦਰ ਦਾਖਲ ਹੋ ਰਹੇ ਨੇ ਪੂਰਾ ਸ਼ਾਂਤੀਪੂਰਵਕ ਮਾਹੌਲ ਆ ਘਰ ਘਰ ਜਾ ਕੇ ਭਾਰਤੀ ਜਨਤਾ ਪਾਰਟੀ ਦੀਆਂ ਪ੍ਰੀਤੀਆਂ ਨੀਤੀਆਂ ਜਿਹੜੀਆਂ ਆਪਾਂ ਚਾਉਣ ਵਾਸਤੇ ਜਿਹੜੀਆਂ ਡਿਊਟੀਆਂ ਜਿਹੜੀਆਂ ਲਗਾ ਦੇ ਤੁਸੀਂ ਆਪ ਹੀ ਦੇਖ ਲਓ ਕਿ ਨਰੋਲ ਤਰੀਕੇ ਨਾਲ ਜਿੱਤੇ ਇਲੈਕਸ਼ਨ ਹੋਈ ਆ ਦਿੱਲੀ ਦੇ ਰਿਜ਼ਲਟ ਆਏ ਨੇ ਹਰਿਆਣੇ ਦੇ ਆਏ ਨੇ ਸਤਿਸ਼ਕਰ ਰਾਜਸਥਾਨ ਦੇ ਆਏ ਨੇ ਇਹ ਲੋਕ ਆਪ ਹੀ ਇ ਪੰਜਾਬ ਦਾ ਹੋਰ ਜਿਹੜਾ ਬੇੜਾ ਕਰ ਕਰਨ ਦੇ ਤਲੇ ਹੋਇਆ ਭਾਰਤੀ ਜਨਤਾ ਪਾਰਟੀ ਇਸ ਪੰਜਾਬ ਨੂੰ ਜਾ ਸਕਦੀ। ਮੈਂ ਸਭ ਤੋਂ ਪਹਿਲਾਂ ਧੰਨਵਾਦੀਆਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜਾਗਬਾਜ ਸਿਪਾਹੀਆਂ ਦਾ ਜਿਨ੍ਹਾਂ ਨੇ ਕੱਲ ਤੋਂ ਵੀ ਸਤਾਤਰ ਪਾਰਟੀ ਆਮ ਆਦਮੀ ਪਾਰਟੀ ਨੂੰ ਹਰੇਕ ਪ੍ਰਸਤੀ ਨੂੰ ਜਿੱਤਣ ਵਾਸਤੇ ਤਿਆਰ ਬਰ ਤਿਆਰ ਸੀ। ਕੱਲ ਵੀ ਅਸੀਂ 14 ਤੋਂ ਲੈ ਕੇ 25 ਤੱਕ ਇੱਥੇ ਨਾਮਜ਼ਦਗੀਆਂ ਦਾਖਲ ਕਰਵਾਉਣ ਵਾਸਤੇ ਪਹੁੰਚੇ ਸੀ। ਤੇ ਤੁਹਾਡੇ ਸਾਹਮਣੇ ਆ ਸਤਾਤਰ ਪਾਰਟੀਆਂ ਆ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀਆਂ ਕੱਲ ਰੱਜ ਕੇ ਧਜੀਆਂ ਡਾਈਆਂ ਜੀ ਇਹਨਾਂ ਨੇ ਫਾਇਲਾ ਵੀ ਖੋਈਆਂ ਪੂਰੀ ਗੁੰਡਾ ਕਰਦੀ ਵੀ ਕੀਤੀ ਪਰ ਇਹਦੇ باوجود ਵੀ ਭਾਰਤੀ ਜਨਤਾ ਪਾਰਟੀ ਦੇ ਸਿਪਾਈ ਇਹਨਾਂ ਨੂੰ ਹਰੇਕ ਟੱਕਰ ਦੇਣ ਵਾਸਤੇ ਤਿਆਰ ਪਰ ਤਿਆਰ ਹੈ ਤੇ ਕੱਲ ਵੀ ਇਹਨਾਂ ਦੇ ਇਦਾਂ ਦੇ ਮਾਹੌਲ ਦੇ باوجود ਵੀ ਅਸੀਂ ਆਪਣੀਆਂ ਨਾਮਜ਼ਦਗੀਆਂ ਭਰਨ ਦੇ ਵਿੱਚ ਜਮ੍ਹਾਂ ਕਰਾਉਣ 'ਚ ਸਫਲ ਰਹੇ ਹਾਂ ਤੇ ਅੱਜ ਪਹਿਲਾਂ ਅਸੀਂ 1 ਤੋਂ 13 ਤੱਕ ਉੱਤਰ ਵਿਕਾਸ ਭਵਨ ਵਾਲੇ ਪਾਸੇ ਆਰੋਪ ਸਾਹਿਬ ਬੈਠੇ ਆ ਉੱਥੇ ਵੀ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਸਾਥੀਆਂ ਸਮੇਤ ਪਹੁੰਚੇ ਤੇ ਅਸੀਂ तकरीबन ਉੱਥੇ ਕੋ 9:30 ਵਜੇ ਪਹੁੰਚ ਗਏ ਸੀ ਤੇ ਸਾਡੇ ਜਾਣ ਤੋਂ ਪਹਿਲਾਂ ਹੀ ਤਰਨ ਤਰਨ ਉਸ ਕੰਪਲੈਕਸ ਦੇ ਵਿੱਚ ਖਾਲੀ ਫਾਈਲਾਂ ਫੜੀਆਂ ਹੋਈਆਂ ਸੀ ਉਹ ਲੋਕ ਨਾ ਉਹਨਾਂ ਦੀ ਨਗਰ ਕੌਂਸਲ ਤੇ ਵਿੱਚ ਵੋਟ ਸੀ ਨਾ ਕਿਸੇ ਤਰੀਕੇ ਦੇ ਨਾਲ ਸਿਰਫ ਉਹ ਮਾਹੌਲ ਖਰਾਬ ਕਰਨ ਵਾਸਤੇ ਸਤਾਧਰ ਪਾਰਟੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਬਿਠਾਇਆ ਸੀ ਪਰ ਜਿਉਂ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ ਆ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਜਿੱਦਾਂ ਹੀ ਬੇਨਤੀ ਕੀਤੀ ਆ ਕਿ ਤਰਨਤਾਰ ਜ਼ਿਲ੍ਹਾ ਪਹਿਲਾਂ ਹੀ ਤਾਲੀਬੰਦ ਦਾ ਜਿਹੜਾ ਉਹ ਰੂਪ ਧਾਰਨ ਕਰ ਚੁੱਕਾ ਹੈ ਕਿ ਜਿੱਥੇ ਤੁਹਾਡੇ ਸਾਹਮਣੇ ਆ ਨਸ਼ਾ ਲੁੱਟਕ ਸੁੱਟ ਗੈਂਗਸਟਰ ਬਾਦ ਫਰੋਤੀਆਂ ਮੰਗਣ ਵਾਲਾਂ ਦੀ ਪਰਮਾਰਾ ਤੇ ਮੈਂ ਉੱਥੇ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਤੁਹਾਡੇ ਅੱਗੇ ਬੇਨਤੀ ਆ ਲੋਕਤੰਤਰ ਦੀ ਭਾਲੀ ਆਸਤੇ ਕਿ ਜਿਹੜੇ ਆ ਗੁੰਡਾ ਅੰਸਰ ਤੁਰੇ ਫਿਰਦੇ ਆ ਇਹਨਾਂ ਨੂੰ ਸਾਈਡ ਤੇ ਕਰੋ ਕਿ ਲੋਕਾਂ ਨੇ ਵੋਟ ਪਾਉਣੀ ਆ ਲੋਕਾਂ ਦੁਆਰਾ ਚੁਣੇ ਜਾਣੇ ਚਾਹੀਦੇ ਨੇ ਕਾਉਂਸਲਰ ਸਾਹਿਬਾਨ ਤੋ ਉੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਡਟ ਕੇ ਜਿਹੜਾ ਉਹਨਾਂ ਦਾ ਵਿਰੋਧ ਵੀ ਕੀਤਾ ਤਾਂ ਅਸੀਂ ਇੱਕ ਤੋਂ 13 ਜਿਹੜੀਆਂ ਉਹ ਨਾਮਜ਼ਦਗੀਆਂ ਕਰਵਾ ਕੇ ਉੱਥੇ ਆਏ ਆ ਸਾਡੀ ਇੱਕ ਨਾਮਜ਼ਦਗੀ ਕੱਲ ਜਿਹੜੀ ਦੂਜੀ ਸਤਾ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਉਹਨਾਂ ਦੇ ਖਿਲਾਫ ਅਸੀਂ ਕੰਪਲੀਟ ਵੀ ਕੀਤੀ ਆ ਉਹਨਾਂ ਦੀ ਫਾਈਲ ਦੇ ਨਾਲ ਧੂਕੇ ਚ ਕੀਤੀ ਉਹ ਫਾਈਲ ਜਿਹੜੀ ਅਸੀਂ ਜਮ੍ਹਾਂ ਕਰਾਉਣਾ ਸੀ ਅੱਜ ਸਮੁੱਚੇ ਸਾਥੀਆਂ ਦੇ ਨਾਲ ਪਹੁੰਚੇ ਹੋਏ ਕਿਸੇ ਪ੍ਰਕਾਰ ਦੀ ਕਾਗਜ਼ਾਂ ਦੇ ਵਿੱਚ ਮਲ ਪੂਰੇ ਕਾਗਜ਼ ਨੇ ਤਾਂ ਜਿਹੜੇ ਆ ਰੱਤ ਵੀ ਹੋ ਸਕਦੇ ਨੇ ਇਹ ਕਿਵੇਂ ਵੇਖਦੇ ਹੋ ਧੱਕੇਸ਼ਾਹੀ ਦੇ ਇੱਕ ਨਾਲ ਮਾਤਾ ਇੱਕੀ ਅਪੀਲ ਕਰਦਾ ਇਸ ਸਤਾਧਾਰਾ ਮੈਂ ਆਦਮੀ ਪਾਰਟੀ ਨੂੰ ਕਿ ਜਿਹਦੀਆਂ ਬਾਹਾਂ 'ਚ ਜੋਰ ਹੁੰਦਾ ਨਾ ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ ਕਿ ਜੇ ਇਹਨਾਂ ਨੂੰ ਲੱਗਦਾ ਕਿ 3 ਸਾਲ ਇਹਨਾਂ ਬੜਾ ਵਧੀਆ ਕੰਮ ਕੀਤਾ ਤੇ ਇਹ ਕਾਗਜ਼ਾਂ ਦੇ ਵਿੱਚ ਕਦੇ ਵੀ ਰਦੋ ਬਦਲ ਨਹੀਂ ਕਰਨਗੇ ਇਹਨਾਂ ਨੂੰ ਦਿਸ ਰਿਹਾ ਕਿ ਜਦੋਂ ਇਹਨਾਂ ਤੇ ਦਿੱਲੀ ਦੇ ਵਿੱਚ ਇਹਨਾਂ ਦਾ ਝਾੜੂ ਦਾ ਤੀਲਾ-ਤੀਲਾ ਹੋਇਆ ਇਹਨਾਂ ਨੂੰ ਡਰ ਸਤਾ ਰਿਹਾ ਕਿਉਂਕਿ ਇਹਨਾਂ ਨੂੰ ਪਤਾ ਕਿ ਹੁਣ ਪੰਜਾਬ ਤੇ ਲੋਕ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ ਤਰਨਤਾਰਨ ਸ਼ਹਿਰ ਵਾਸੀਆਂ ਨੇ ਹੁਣ ਮਨ ਬਣਾਇਆ ਉਹਨਾਂ ਤੇ ਦਿਲ ਚ ਚਾਹਵ ਕੇ ਸੀ ਪਹਿਲੀ ਵਾਰ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਵੋਟ ਪਾਉਣੇ ਆ ਤੇ ਜੇ ਇਹ ਫਾਈਲਾਂ ਦੇ ਵਿੱਚ ਕੋਈ ਧੰਦਲੀ ਜਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਤੇ ਕਾਗਜ਼ ਰਿਜੈਕਟ ਕਰਨਗੇ ਤੇ ਹਰੇਕ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਉਹ ਇਹਨਾਂ ਦੇ ਇਹੋ ਜੀ ਧੰਦਲੀ ਦਾ ਜਵਾਬਦੇਹ ਨੂੰ ਵੀ ਖੜਾ ਤੇ ਇਹਨਾਂ ਦੇ ਖਿਲਾਫ ਹਰੇਕ ਤਰ੍ਹਾਂ ਦਾ ਜਿਹੜਾ ਉਹ ਸੰਘਰਸ਼ ਵੀ ਵੜਾਂਗੇ ਤੇ ਜਿਹੜੇ ਅਧਿਕਾਰੀ ਵੀ ਇਹਨਾਂ ਦਾ ਸਾਥ ਦੇਣਗੇ ਲੋਕਤੰਤਰਤਾ ਘਾਣ ਕਰਨਗੇ ਉਹਨਾਂ ਦੇ ਨਾਲ ਵੀ ਨਜਿੱਠਿਆ ਜਾਵੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕਹਿੰਦੇ ਆ ਕਿ ਦਿੱਲੀ ਦੇ ਵਿੱਚ ਪੁਲਿਸ ਵੀ ਜਿਹੜੀ ਆ ਉਹ ਭਾਜਪੀ ਦੀ ਸੀ ਤੇ ਧੱਕੇਸ਼ਾਹੀ ਕਰਕੇ ਜਿੱਤੇ ਕਿਵੇਂ ਵੇਖਦੇ ਹੋ ਤੁਹਾਡੇ ਸਾਹਮਣੇ ਆ ਜੀ ਆ ਅੰਮ੍ਰਿਤਸਰ ਇਹਨਾਂ ਨੇ ਮੇਅਰ ਦੀ ਚੋਣ ਕੀਤੀ ਉਹਨੇ ਆਖਿਆ ਸ਼ਾਜ ਤੇ ਬੋਲੇ ਬੋਲੇ ਸ਼ਾਨੀ ਵੀ ਕਿਉਂ ਬੋਲੇ ਆ ਕਹਾਵਤ ਆ ਤੁਹਾਡੇ ਸਾਹਮਣੇ ਆ ਕੀ ਕੀਤਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਅਰ ਦੀ ਚੋਣ ਕੀਤੀ ਹੈ ਜੀ ਜ਼ਮੀਨ ਅਸਮਾਨਤਾ ਫਰਕ ਸੀ ਇਹ ਲੋਕ ਗੱਲਾਂ ਕਰਨਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਹਿਣੀ ਕਰਨੀ ਦੀ ਪੱਕੀ ਇਹਨਾਂ ਲੋਕਾਂ ਦਾ ਝੂਠ 10 ਸਾਲ ਜਿਹੜਾ ਉਹ ਲਗਾਤਾਰ ਲੋਕਾਂ ਨੇ ਸੁਣਿਆ ਵੀ ਦਿੱਲੀ ਦੇ ਵਿੱਚ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਕੋਈ ਝੂਠੇ ਲਾਰੇ ਲਾਉਣ ਤੋਂ ਬਿਨਾ ਕੋਈ ਕੰਮ ਹੀ ਨਹੀਂ ਹੈਗਾ ਜੀ ਕਿਉਂਕਿ ਪਿਛਲੀਆਂ ਰਾਂ ਵੀ ਦਿੱਲੀ ਦੇ ਵਿੱਚ ਸੀ ਨਾ ਜੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਲੋਕ ਸਾਨੂੰ ਨਕਾਰ ਰਹੇ ਨੇ ਤੇ ਐਵੇਂ ਤਰ੍ਹਾਂ ਤਰ੍ਹਾਂ ਦੀਆਂ ਉਦਾਹਰਣਾਂ ਦਿੰਦੇ ਆ ਜਿੱਥੇ ਇਹ ਲੋਕ ਜਿੱਤ ਜਾਂਦੇ ਨੇ ਉੱਥੇ ਸਭ ਕੁਝ ਠੀਕ ਹੈ ਜਿੱਥੇ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ ਉੱਥੇ ਕਹਿੰਦੇ ਗਲਤ ਹੈ ਵਰਕਰਾਂ ਨੂੰ ਕੀ ਮਸੇ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਕੈਂਡੀਡੇਟ ਨੂੰ ਬੀਜੇਪੀ ਜਾਂ ਕਿਸੇ ਵੀ ਪਾਰਟੀ ਦੇ ਆਗੂ ਨੂੰ ਟਿਕਟ ਨਹੀਂ ਮਿਲਦੀ ਉਹ ਨਰਾਜ ਹੋ ਕੇ ਜਾਂ ਤਾਂ ਆਜ਼ਾਦ ਉਮੀਦਵਾਰ ਦੇ ਕਾਗਜ਼ ਭਰ ਦਿੰਦਾ ਹੈ ਤੇ ਜਾਂ ਦੂਸਰੀ ਪਾਰਟੀ ਦੇ ਬੀਜੇਪੀ ਦੇਖੋ ਇਹ ਭਾਰਤੀ ਜਨਤਾ ਪਾਰਟੀ ਇੱਕ ਰੀਤੀ ਨੀਤੀ ਦੇ ਤਹਿਤ ਚੱਲਣ ਵਾਲੀ ਪਾਰਟੀ ਹੈ ਸੰਗਠਨ ਬੇਸ ਪਾਰਟੀ ਹੈ ਜੀ ਇੱਥੇ ਤਾਂ ਭਾਰਤੀ ਜਨਤਾ ਪਾਰਟੀ ਇੱਕ ਗਰਾਊਂਡ ਤੋਂ ਲੈ ਕੇ ਕੇਂਦਰ ਬੇਸ ਪਾਰਟੀ ਹੈ ਗਰਾਊਂਡ ਤੋਂ ਲੈ ਕੇ ਵਰਕਰ ਦੀ ਹਰੇਕ ਤਰੀਕੇ ਦੇ ਨਾਲ ਜਿਹੜਾ ਜੇਤੂ ਉਮੀਦਵਾਰ ਹੈ ਉਹਨੂੰ ਲੋਕਾਂ ਦੀ ਕਚੈਰੀ ਦੇ ਵਿੱਚ ਤਾਰਦੀ ਹੈ ਜੀ ਜੋ ਭਾਰਤੀ ਜਨਤਾ ਪਾਰਟੀ ਦੇ ਫੈਸਲੇ ਹੁੰਦੇ ਨੇ ਸਾਡੇ ਲਈ ਸਿਰ ਮੱਥੇ ਆ ਜੀ ਤੇ ਤੁਹਾਡੇ ਸਾਹਮਣੇ ਆ ਕਿ ਲੋਕ ਬੜੇ mohabbat ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਕਮਲ ਦੇ ਫੁੱਲ ਨੂੰ ਵੋਟ ਪਾਉਣ ਲਈ ਤਤਪਰ ਧੰਨਵਾਦ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਇੱਥੇ ਕਾਗਜ਼ ਪੜਨ ਲਈ ਆਏ ਕੀ ਮਾਹੌਲ ਹੈ ਤੁਸੀਂ ਮੌਕੇ ਤੇ ਪਹੁੰਚੇ ਨਾਲ ਕੀ ਕਹਿਣਾ ਚਾਹੋਗੇ ਮੈਂ ਸਭ ਤੋਂ ਪਹਿਲਾਂ ਆਪਣੇ ਭਾਰਤੀ ਜਨਤਾ ਪਾਰਟੀ ਦੇ ਪਹੁੰਚੇ ਸਮੁੱਚੇ ਵਰਕਰਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਤੇ ਮਾਣ ਗਰਵ ਮਹਿਸੂਸ ਕਰ ਰਿਹਾ ਕਿ ਪੂਰੀ ਜੋਸ਼ ਨਾਲ ਹੌਸ਼ ਨਾਲ ਅਸੀਂ ਕੱਲ ਵੀ ਕਰਵਾਏ ਸੀ ਇੱਕ ਕੈਂਡੀਡੇਟ ਦੇ ਰਹਿ ਗਏ ਅਸੀਂ ਜੋ ਅੱਜ ਅੰਦਰ ਦਾਖਲ ਹੋ ਰਹੇ ਨੇ ਪੂਰਾ ਸ਼ਾਂਤੀਪੂਰਵਕ ਮਾਹੌਲ ਆ ਤੇ ਮਤਲਬ ਚੋਣ ਪ੍ਰਕਿਰਿਆ ਜਿਹੜੀ ਆ ਉਹ ਕੱਲ ਤੋਂ ਬਾਅਦ ਚੱਲ ਜੇਗੀ ਤੇ ਇਹਦੇ ਵਿੱਚ ਅਸੀਂ ਵਾਰਡ-ਵਾਰਡ ਘਰ-ਘਰ ਜਾ ਕੇ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਜਿਹੜੀਆਂ ਪਹੁੰਚਾਉਣ ਲਈ ਵਾਸਤੇ ਜਿਹੜੀਆਂ ਡਿਊਟੀਆਂ ਜਿਹੜੀਆਂ ਲਗਾ ਦਿੱਤੀਆਂ ਹਾਂ ਜੀ ਜੇ ਨਰੋਲ ਤਰੀਕੇ ਨਾਲ ਇਲੈਕਸ਼ਨ ਹੁੰਦੀ ਇਹਦੇ ਨਤੀਜੇ ਕਿਹੋ ਜਿਹੇ ਰਹਿ ਸਕਦੇ ਸੱਤਾਧਿਰ ਦੇ ਕਿਹੋ ਜਿਹੇ ਰਿਜ਼ਲਟ ਆ ਤੁਸੀਂ ਤੁਸੀਂ ਆਪ ਹੀ ਦੇਖ ਲਓ ਕਿ ਨਰੋਲ ਤਰੀਕੇ ਨਾਲ ਜਿੱਥੇ ਇਲੈਕਸ਼ਨ ਹੋਈ ਆ ਦਿੱਲੀ ਦੇ ਰਿਜ਼ਲਟ ਆਏ ਨੇ ਹਰਿਆ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਭਾਵੇਂ دیر ਬਾਅਦ ਹੀ ਆ ਸਮਝ ਆ ਚੁੱਕੀ ਆ ਕਿ ਆ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦੀ ਕਾਇਆ ਕਲਪ ਕਰਨ ਦੇ ਸਮਰੱਥ ਆ ਇਹ ਲੋਕ ਆਪ ਹੀ ਇੰਨੇ ਲੱਖਾਂ ਕਰੋੜਾਂ ਰੁਪਈਆ ਦਾ ਕਰਜ਼ ਲੈ ਕੇ ਪੰਜਾਬ ਦਾ ਹੋਰ ਜਿਹੜਾ ਬੇੜਾਗਰ ਕਰਨ ਦੇ ਤੁਲੇ ਆ ਭਾਰਤੀ ਜਨਤਾ ਪਾਰਟੀ ਇਸ ਪੰਜਾਬ ਨੂੰ ਬਚਾ ਸਕਦੀ ਥੰਨੂੰ